ਮੁਰਦਾਬਾਦ ਨਗਰ ਕੌਂਸਲ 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 ਗੋਨਿਆਣਾ ਮੰਡੀ ਤੱਕ ਇੱਥੋਂ ਦੇ ਵਸਨੀਕਾਂ ਨੇ ਜਦੋਂ ਪਹੁੰਚ ਕੀਤੀ ਨਗਰ ਕੌਂਸਲਰ ਨੇ ਸਾਫ਼ ਤੌਰ ਤੇ ਜਵਾਬ ਦੇ ਦਿੱਤਾ ਕਿ ਸਾਡੇ ਹੱਥ ਖੜੇ ਨੇ ਅਸੀਂ ਇਹਦਾ ਕੁਝ ਵੀ ਨਹੀਂ ਕਰ ਸਕਦੇ ਹੁਣ ਮੱਲਾ ਵਾਸੀ ਬਹੁਤ ਪਰੇਸ਼ਾਨ ਨੇ ਪਰੇਸ਼ਾਨ ਹੋ ਕੇ ਇਹਨਾਂ ਨੇ ਨਾਹਰੇਵਾਜੀ ਵੀ ਕੀਤੀ ਹੈ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਸਾਡੇ ਵੱਲੋਂ ਸਾਡੇ ਜਿਹੜਾ ਵਾਰਡ ਹੈ ਵਾਰਡ ਨੂੰ ਸਾਫ ਸੁਥਰਾ ਕੀਤਾ ਜਾਵੇ ਗੋਨਿਆਣਾ ਮੰਡੀ ਬੱਸ ਸਟੈਂਡ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਸੀਵਰੇਜ ਦੇ ਪਾਣੀ ਦਾ ਬੁਰਾ ਹਾਲ ਓਵਰਫਲੋ ਚੱਲ ਰਿਹਾ ਹੈ ਨਗਰ ਕੌਂਸਲਰ ਗੋਨਿਆਣਾ ਮੰਡੀ ਦਾ ਕੋਈ ਧਿਆਨ ਨਹੀਂ ਦੇਖ ਸਕਦੇ ਆਪਾਂ ਕਿਵੇਂ ਪਾਣੀ ਵੇਚਦੀ ਅਨਸਾਨੀਅਤ ਸਾਰੋਸਾਰ ਹੋ ਰਹੀ ਹੈ ਇੱਕ ਲੋਕ ਗੰਦੇ ਪਾਣੀ ਵੇਚਦੀ ਨੰਗਲ ਲਈ ਮਜਬੂਰ ਹੈ ਗੋਨਿਆਣਾ ਮੰਡੀ ਦੇ ਬੱਸ ਸਟੈਂਡ ਦੇ ਸਾਹਮਣੇ ਵਾਲੀ ਗਲੀ ਹਾਂਜੀ ਬਈ ਜੀ ਕੀ ਨਾਮ ਹੈ ਤੁਹਾਡਾ ਅਰਜਿੰਦਰ ਸਿੰਘ ਆ ਜੀ ਭਾਈ ਜੀ ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਕੀ ਕਾਰਨ ਹੈ ਸਮੱਸਿਆ ਤਾਂ ਭਾਈ ਜੀ ਇਹ ਹੈ ਵੀ ਇਹ ਬੰਦ ਹੋ ਜਾਂਦਾ ਹੈ ਸੀਵਰੇਜ ਤੇ ਪਿੱਛੋਂ ਤੋਂ ਜਿਹੜੇ ਹਲਵਾਈ ਆ ਉਹਨਾਂ ਦਾ ਪਾਣੀ ਬਹੁਤ ਜ਼ਿਆਦਾ ਆਉਂਦਾ ਜੀ ਚਾਰ ਰਤਨਾ ਹਲਵਾਈਆਂ ਦੀ ਤੇ ਉਹ ਖੰਡ ਹੁੰਢ ਵਿੱਚ ਟੀ ਜਾਂਦੇ ਆ ਇਹ ਬੰਦ ਹੋ ਜਾਂਦਾ ਹੈ ਖੰਡ ਗਰਮ ਹੁੰਦੀ ਆ ਬਾਅਦ ਠਰਕੇ ਇੱਕ ਸੰਧ ਕਰਦੇ ਸੀ ਬਈ ਨੂੰ ਇਹ ਓਵਰਫਲੋ ਹੋ ਜਾਂਦਾ ਹੈ ਕਿਤਾ ਆਉਂਦੇ ਆ ਇੱਕ ਮਿੰਟੀ ਵਾਲੇ ਕੱਢ ਜਾਂਦੇ ਆ ਪੱਕਾ ਹੱਲ ਨਹੀਂ ਕੀਤਾ ਨਾ ਇਹਦੇ ਕਾ ਨਗਰ ਕੌਂਸਲਰ ਤੋ ਕੀ ਮੰਗ ਕਰਦੇ ਹੋ ਤੁਸੀਂ ਮੰਗ ਤਾਂ ਇਹ ਕਹਤੇ ਸਾਡਾ ਇਹ ਮਤਲਬ ਹੱਲ ਕੀਤਾ ਜਾਵੇ ਇਹਦਾ ਸਮੱਸਿਆ ਦਾ ਹੱਲ ਹੋ ਜਾਏ ਕੀ ਲੋਕ ਪਰੇਸ਼ਾਨ ਹੋਨੇ ਆਂ ਅਸੀਂ ਪਰ ਇਹ ਦੁਕਾਨਦਾਰ ਬਹੁਤ ਪਰੇਸ਼ਾਨ ਹੋ ਜਾਂਦੇ ਜੀ ਆਹ ਕੀ ਬੁਰਾ ਹਾਲ ਆ ਜੀ ਕੰਮ ਨਹੀਂ ਹਾਂਜੀ ਭਾਈ ਜੀ ਕੀ ਨਾਮ ਹੈ ਤੁਹਾਡਾ ਕੀ ਸੁਣ ਬਾਈ ਜੀ ਇਹ ਜਿਹੜਾ ਸੀਵਰੇਜ ਦਾ ਪਾਣੀ ਆ ਇਹਦੀ ਕੀ ਕੀ ਸਮੱਸਿਆ ਤਾਂ ਸਮੱਸਿਆ ਸਾਰੀ ਹੈ ਦੁਕਾਨਾਂ ਦਾ ਜੀ ਤੁਸੀਂ ਨਗਰ ਕੌਂਸਲਰ ਤੱਕ ਪਹੁੰਚ ਕਿਉਂ ਨਹੀਂ ਕਰਦੇ ਸਰ ਗਏ ਸੀ ਬਹੁਤ ਵਾਰੀ ਜਾ ਕੇ ਆਏ ਜੀ ਸੁਣਵਾਈ ਨਹੀਂ ਹੁੰਦੀ ਕੋਈ ਲਿਖਤੀ ਰੂਪ ਚ ਦਿੱਤਾ ਉਹਨਾਂ ਨੂੰ ਉਹ ਕਹਿੰਦੇ ਸੀ ਕਰ ਕਰਾ ਕੇ ਲੈ ਜਾਂਦੇ ਆ ਉਹ ਲੈ ਜਾਂਦੇ ਆ ਨਾਲ ਦੀ ਨਾਲ ਫੇਰ ਉਹ ਬੁਲਾ ਪਿੱਛੇ ਪਾਣੀ ਦੇਖੋ ਕਿੰਨਾ ਆ ਰਿਹਾ ਚੱਕਰ ਹਲ ਵਾਲਿਆਂ ਦਾ ਪ੍ਰਧਾਨ ਜੀ ਨੂੰ ਮਿਲ ਕੇ ਨਹੀਂ ਨਗਰ ਕਾਉਂਸਲਰ ਕੀ ਜਾਂਦੀ ਆ ਤੁਹਾਨੂੰ ਉਹ ਕਹਿੰਦੇ ਅਸੀਂ ਕਰਾਂਗੇ ਹੱਲ ਕਰਾਂਗੇ ਤੁਸੀਂ ਦੁਕਾਨਾ ਮੂਰੇ ਪਾਣੀ ਦੇਖੋ ਖੜਾ ਕੀ ਹਾਲ ਹੈ ਅੱਜੋ ਜਵਾਬ ਦੇ ਗਏ ਕਿਰਾਏ ਦੇ ਦੁਕਾਨਾ ਸਾਡੀਆਂ ਅੱਜ ਜਵਾਬ ਦੇ ਗਏ ਕਹਿੰਦੇ ਸੱਦੇ ਆਟ ਖੜੇ ਆ ਅਸੀਂ ਇਹ ਕੰਮ ਕਰ ਸਕਦੇ ਜੇ ਖੜਾ ਜਵਾਬ ਹੈ ਬਿਲਕੁਲ ਕਹਿੰਦੇ ਗੰਦਾ ਬਣੀ ਅਸੀਂ ਇਹ ਹੱਲ ਸਾਡੇ ਕੋਲ ਹੈ ਨਹੀਂ ਕਹਿੰਦੇ ਦੁਕਾਨਾ ਦੇ ਪਾਣੀ ਭੜੀ ਜਾਂਦਾ ਭਵਾਨ ਅੱਜ ਤੱਕ ਭਵਾਨ ਨੇ ਗੱਲ ਕੀਤੀ ਸੀ ਭਵਾਨ ਜੀ ਕੋਲ ਕੋਈ ਹੱਲ ਹੈ ਪਰ ਸਾਡੇ ਵਾਸਤੇ ਕੰਮ ਬਾਹਰ ਹੋ ਗਿਆ ਕਦੇ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਮੇਸ਼ ਕੁਮਾਰ ਜੀ ਵੀਰ ਜੀ ਆ ਜਿਹੜੀ ਸੀਵਰੇਜ ਦੀ ਸਮੱਸਿਆ ਆ ਰਹੀ ਹੈਗੀ ਤੁਸੀਂ ਨਗਰ ਕੌਂਸਲਰ ਤੱਕ ਪਹੁੰਚ ਕੀਤੀ ਕਿ ਨਹੀਂ ਪਹੁੰਚ ਕੀਤੀ ਸੀ ਕਿ ਫੋਨ ਵੀ ਕੀਤਾ ਸੀਗਾ ਠੀਕ ਹੈ ਜੀ ਆnde ਟੈਂਕੀ ਭਰ ਕੇ ਲੈ ਜਾਂਦੇ ਆ ਅੱਜ ਤਾਂ ਫਿਰ ਉਹਨਾਂ ਦੇ ਹੱਥ ਹੀ ਖੜੇ ਹੈ ਜੀ ਉਹ ਜਵਾਬ ਦੇ ਕੇ ਸਾਡੇ ਕੰਮ ਵਾਸਤੇ ਬਾਹਰ ਹੈਗਾ ਤੁਸੀਂ ਆਦਾ ਹੱਲ ਵੇਖੋ ਆਹ ਵੇਖੋ ਸਾਹਮਣੇ ਉਹ ਨਿਗਰ ਮਾਰੀ ਉਹ ਬੀੜੀ ਖੰਭਾਈ ਲੋਕ ਨੰਗਦੇ ਆ ਕੋਈ ਵੀ ਕਦੇ ਹੱਥ ਸਾਫਾ ਵਾਪਰ ਸਕਦਾ ਜੀ ਕਿਸੇ ਜਾਣ ਮਾਰ ਦੇ ਨੁਕਸਾਨ ਹੈ ਜੀ ਥੱਲੇ ਪਾਣੀ ਹੈ ਜੀ ਨੇ ਨਗਰ ਕੌਂਸਲਰ ਨੇ ਸਾਫ਼ ਤੌਰ ਤੇ ਜਵਾਬ ਦਿੱਤਾ ਅੱਜ ਹੱਥ ਖੜੇ ਕਰ ਗਏ ਬਸ ਉਹ ਕਹਿੰਦੇ ਇਹ ਕਹਿੰਦੇ 850 ਵਾਰ ਗੰਦਈ ਕਰੇ ਵੀਰ ਦੇ ਫੋਨ ਕਰੀ ਜਾਂਦੇ ਸਵੇਰ ਦੇ ਫੋਨ ਕਰੀ ਜਾਂਦੇ ਅੱਥਾਨਾ ਚ ਪਾਣੀ ਭਰੀ ਜਾਂਦਾ